ਖਜੂਰਾਂ ਵਾਲੀ ਸਰਕਾਰ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਸੋਨੂ ਜੀ ਵੱਲੋਂ ਸਿੱਖ ਸੰਗਤ ਨੂੰ ਮਾਘੀ ਦੇ ਪਵਿੱਤਰ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ। ਮਾਣਯੋਗ doctor Anil Harry homeopathic centre, Fatehgarh Churian, Sangatpura road, near petrol pump ਵੱਲੋਂ ਮਾਘੀ ਦੇ ਪਵਿੱਤਰ ਦਿਹਾੜੇ ਤੇ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਮਾਣਯੋਗ ਸਬ ਇੰਸਪੈਕਟਰ ਸਰਦਾਰ ਮਨਜੀਤ ਸਿੰਘ ਜੌਹਲ ਵੱਲੋਂ ਮਾਘੀ ਦੇ ਸ਼ੁਭ ਦਿਹਾੜੇ ਤੇ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਜੀ।
ਕਹਿਣਾ ਜੀ, ਦਿਨ ਤਿਉਹਾਰ ਲਾਗੇ ਆ ਰਿਹਾ, ਲੋਹੜੀ ਦਾ ਤਿਉਹਾਰ ਲਾਗੇ ਆ ਰਿਹਾ ਜੀ।
ਜੀ।
ਤੇ ਅਸੀਂ ਆਪਣੇ ਬਲਾਕ ਰਮਦਾਸ ਵੱਲੋਂ ਸਾਰੇ ਇਹੋ ਕਹਿੰਦੇ ਆ ਜੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਬਖਸ਼ੇ ਤੇ ਵਿਕਾਸ ਦੇ ਕੰਮ ਚੱਲਦੇ ਰਹਿਣ।
ਜੀ। ਠੀਕ ਹੈ ਜੀ।
ਤੇ ਇਹੋ ਹੀ ਆ, ਬਾਬਾ ਬੁੱਢੇ ਸਾਹਿਬ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਸੁੱਖ ਸਾਂਦ ਰਹੇ।
ਤੇ ਲੋਹੜੀ ਦੀਆਂ ਮੁਬਾਰਕਾਂ।
ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
Ramandeep ji, I G office border range Amritsar ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਮਾਘੀ ਦੇ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈਆਂ। ਵਿਕਰਮਜੀਤ ਸਿੰਘ ਮਠਾਰੂ, ਗੁਰਪ੍ਰੀਤ ਸਿੰਘ ਮਠਾਰੂ, ਲਖਵਿੰਦਰ ਸਿੰਘ ਮਠਾਰੂ ਅਤੇ ਹੀਰਾ ਸਿੰਘ ਤਲਵੰਡੀ ਵੱਲੋਂ ਮਾਘੀ ਦੇ ਸ਼ੁਭ ਦਿਹਾੜੇ ਤੇ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਏ। ਸਾਡੇ ਬੜੇ ਮਾਣ ਅਤੇ ਸਤਿਕਾਰਯੋਗ ਸਾਬਕਾ ਐਮਐਲਏ ਸਰਦਾਰ ਲਖਬੀਰ ਸਿੰਘ ਲੋਧੀ ਨੰਗਲ ਵੱਲੋਂ ਮਾਘੀ ਦੇ ਸ਼ੁਭ ਦਿਹਾੜੇ ਤੇ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮਹਾਰਾਜ ਦੀ ਕਿਰਪਾ ਨਾਲ ਇਹ ਦਿਨ ਬੜਾ ਖੁਸ਼ੀਆਂ ਭਰਿਆ।
ਕੀ ਨਾਮ ਹੈ ਜੀ?
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ ਜੀ। ਜੋ ਅੱਜ ਇੱਕ ਸੌ ਗਿਆਰਾਂ ਜਥਾ ਜਾ ਰਿਹਾ ਹੈ, ਇਹ ਮਾਨਸਿਕ ਤੌਰ ਤੇ ਲੋਕ ਤਿਆਰ ਹੋ ਕੇ ਜਾ ਰਹੇ ਨੇ। ਇਹ ਲੋਕ ਇੱਥੇ ਆਪ ਮੁਹਾਰੇ ਆਣ ਕੇ ਨਾਂ ਲਿਖਾ ਰਹੇ ਨੇ। ਬਹੁਤ ਵੱਡਾ ਇਕੱਠ ਵੇਖੋ, ਛਾਣ ਕੇ ਨਾਂ ਕੱਢ ਰਹੇ ਨੇ। ਫਿਰ ਅੰਦਰ ਸਪੀਚ ਹੋ ਰਹੀ ਹੈ ਵੀ ਆਪਣੀ ਮਰਜ਼ੀ ਨਾਲ ਇੱਥੋਂ ਆਪਣੀਆਂ ਜਾਂ ਜਿੱਤ ਕੇ ਆਵਾਂਗੇ ਤੇ ਜਾਂ ਆਪਣੀ ਸ਼ਹੀਦੀ ਹੋਊਗੀ। ਮਾਨਸਿਕ ਤੌਰ ਤੇ ਜਿਹੜੇ ਲੋਕ ਆ ਤਿਆਰ ਹੋ ਕੇ ਆਏ ਆ। ਪੰਜਾਬ ਦਾ ਸਾਢੇ ਪੰਜ ਸੌ ਸਾਲ ਦਾ ਇਤਿਹਾਸ ਆ, ਹਮੇਸ਼ਾ ਜਿੱਤਾਂ ਪ੍ਰਾਪਤ ਕੀਤੀ। ਦੇਸ਼ ਆਜ਼ਾਦ ਕਰਾਉਣ ਲਈ ਅਠਾਨਵੇਂ ਪਰਸੈਂਟ ਸ਼ਹੀਦੀਆਂ ਇਹ ਪੰਜਾਬ ਨੇ ਦਿੱਤੀਆਂ। ਸ਼ਹੀਦ ਹੋਣ ਲੱਗਿਆਂ ਦੀ ਕੋਈ ਇਸ ਗਿਣਤੀ ਘੱਟ ਨਹੀਂ ਪੈਂਦੀ। ਇਹ ਇੱਕ ਸੌ ਗਿਆਰਾਂ ਦਾ ਜਥਾ ਵਾ, ਇਹ ਸ਼ਹੀਦ ਹੋ ਜਾਣਗੇ, ਇੱਕ ਸੌ ਗਿਆਰਾਂ ਦਾ ਫੇਰ ਜਥਾ ਤਿਆਰ ਹੈ।
ਮਾਹਲ ਜੀ, ਇੱਕ ਇੱਕ ਮੈਨੂੰ ਇੱਕ ਸਵਾਲ ਹੋਰ ਹੈ। ਆਗੂ ਬੇਨਤੀ ਕਰ ਰਹੇ ਸੀ, ਜਿਹੜੇ ਵੀ ਬਿਮਾਰ ਨੇ ਉਹ ਆਪਦਾ ਨਾਮ ਵਾਪਸ ਲੈ ਸਕਦੇ ਨੇ।
ਜੀ।
ਇਹ ਗੱਲ?
ਬਿਲਕੁਲ ਜੀ, ਬਿਲਕੁਲ। ਇਹ ਬਿਮਾਰਾਂ ਵਾਸਤੇ ਨਹੀਂ, ਉਹ ਬੇਨਤੀ ਕੀਤੀ ਜਾ ਰਹੀ ਆ ਵੀ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਇਸ ਜਥੇ ਨਾਲ ਜਾਓ ਇੱਥੋਂ ਜਾਂ ਤੇ ਹਾਂ ਅਪੀਲ ਆਗੂਆਂ ਵੱਲੋਂ, ਸਰਦਾਰ ਕਾਕਾ ਸਿੰਘ ਕੋਟਲਾ, ਜਨਰਲ ਸਕੱਤਰ ਪੰਜਾਬ, ਉਹਨਾਂ ਵੱਲੋਂ ਅਪੀਲ ਕੀਤੀ ਗਈ ਆ ਵੀ ਇਹ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਨਾਂ ਲਿਖਾਓ।
ਨਹੀਂ, ਅਪੀਲ ਵੀ ਕੀਤੀ ਗਈ ਹੈ ਨਾ, ਅੱਗ- ਆਗੂਆਂ ਨੇ ਵੀ ਅਪੀਲ ਕੀਤੀ ਗਈ।
ਕੋਈ ਬਿਮਾਰ ਹੈ ਜਾਂ ਨਹੀਂ ਵੀ ਬਿਮਾਰ ਤਾਂ ਵੀ ਇਹ ਅਪੀਲ ਕੀਤੀ ਗਈ ਆ ਵੀ ਜਾਂ ਇਹ ਮੰਗਾਂ ਮੰਨਣ ਜਾਂ ਇਹ ਸ਼ਹੀਦ ਹੋ ਗਏ ਹੋਣਗੇ।
ਹਾਂ, ਠੀਕ।
ਮੈਂ ਕਾਰਜ ਸਿੰਘ ਕਾਨੂੰਗੋ ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਪੰਜਾਬ ਅਤੇ ਸਮੂਹ ਪਟਵਾਰੀ ਸਾਹਿਬਾਨ ਦੀ ਰੈਵਨਿਊ ਪਟਵਾਰ ਯੂਨੀਅਨ ਪੰਜਾਬ ਵੱਲੋਂ ਸਮੂਹ ਪੰਜਾਬ ਵਾਸੀਆਂ ਨੂੰ ਮਾਘੀ ਦੇ ਪਰਬ ਉਤਸਵ 'ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਦੇਣਾ। ਪਰਮਾਤਮਾ ਅਗਾੜੀ ਇਹ ਅਰਦਾਸ ਕਰਦੇ ਹਾਂ ਕਿ ਸਾਰਿਆਂ ਲਈ ਇਹ ਖੁਸ਼ੀ ਖੇੜੇ ਲੈ ਕੇ ਆਵੇ, ਸਾਰੀ ਜਨਤਾ 'ਤੇ ਜਿਹੜਾ ਸੁੱਖ ਸ਼ਾਂਤੀ ਬਣੀ ਰਹੇ।
ਧੰਨਵਾਦ।
ਦਿਨ ਤਿਉਹਾਰ ਲਾਗੇ ਆ ਰਿਹਾ, ਲੋਹੜੀ ਦਾ ਤਿਉਹਾਰ ਲਾਗੇ ਆ ਰਿਹਾ ਜੀ।
ਜੀ।
ਤੇ ਅਸੀਂ ਆਪਣੇ ਬਲਾਕ ਰਮਦਾਸ ਵੱਲੋਂ ਸਾਰੇ ਇਹੋ ਕਹਿੰਦੇ ਆ ਜੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਬਖਸ਼ੇ ਤੇ ਵਿਕਾਸ ਦੇ ਕੰਮ ਚੱਲਦੇ ਰਹਿਣ।
ਠੀਕ ਹੈ ਜੀ।
ਤੇ ਇਹੋ ਹੀ ਆ, ਬਾਬਾ ਬੁੱਢੇ ਸਾਹਿਬ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਸੁੱਖ ਸਾਂਦ ਰਹੇ।
ਤੇ ਲੋਹੜੀ ਦੀਆਂ ਮੁਬਾਰਕਾਂ।
ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਸਰ, ਪ੍ਰਿੰਸ ਸਾਹਿਬ, ਦੋ ਸ਼ਬਦ।
ਹਾਂਜੀ, ਸਾਡੇ ਸਾਰੇ ਸਮੂਹ ਸਟਾਫ ਵੱਲੋਂ ਮਾਘੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਕਿ ਇਹ ਮਹੀਨੇ ਸੁੱਖ ਸ਼ਾਂਤੀ, ਸਾਡਾ ਪੰਜਾਬ, ਸਾਡਾ ਸਾਰਾ ਸਟਾਫ ਅਤੇ ਸਾਰੇ ਹੱਸਦੇ ਵਸਦੇ ਰਹਿਣ ਅਤੇ ਸਾਰੇ ਪੰਜਾਬ ਵਿੱਚ ਖੁਸ਼ੀਆਂ ਹੋਣ।
ਏਐਸਆਈ ਕਸ਼ਮੀਰ ਸਿੰਘ, ਪਿੰਡ ਤਲਵੰਡੀ ਨਾਹਰ ਤੋਂ ਸਾਰੀਆਂ ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਨੂੰ ਮਾਘੀ ਦੇ ਪਵਿੱਤਰ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ। ਮਾਣਯੋਗ ਡੀਐਸਪੀ ਵਿਪਨ ਕੁਮਾਰ ਜੀ ਫਤਿਹਗੜ੍ਹ ਚੂੜੀਆਂ ਵੱਲੋਂ ਮਾਘੀ ਦੇ ਸ਼ੁਭ ਦਿਹਾੜੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸਾਧ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਪੱਤਰਕਾਰ ਹੀਰਾ ਸਿੰਘ ਤਲਵੰਡੀ ਕ੍ਰਾਈਮ ਰਿਪੋਰਟਰ ਵੱਲੋਂ, ਉਹਨਾਂ ਦੀ ਪਤਨੀ ਲਵਜੀਤ ਕੌਰ ਵੱਲੋਂ ਮਾਘੀ ਦੇ ਪਵਿੱਤਰ ਦਿਹਾੜੇ ਤੇ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ।